आम आदमी पार्टी के जिला प्रधान सरदार गुरविंदी हुशियरपुर कोपरेटिव बैंक के चेयरमैन श्री विक्रम शर्मा बहुत होारिया शख्सियत पहुंची ने जिला प्रशासन वालों इन माण मतियां दा बहुत बहुत स्वागत किया जाता है

Allá sube de aquí a allá.

ਇਹ ਲਹਿਰਾ ਵਿੱਚ ਤਾਂ 100% ਹੀ ਪੰਜਾਬੀ ਹਨ ਇੱਥੇ ਮੈਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਸਾਥੀ ਰਹੇ ਹੁਸ਼ਿਆਰਪੁਰ ਦੇ ਅਲਜਾਦੀ ਗੁਲਾਟੀਏ ਪੰਡਿਤ ਕਿਸ਼ੋਰੀ ਲਾਲ ਅਤੇ ਗਦਰ ਲਹਿਰ ਦੇ ਬਾਬੂ ਮੰਗੋਰਾਮ ਮੁਕੋ 12 ਪੰਜਾਬ ਪਟਾਲੀਅਨ ਐਨਸੀਸੀ ਅਗਵਾਈ ਕਰ ਰਹੇ ਨੇ ਪਲਟੂਨ ਕਮਾਂਡਰ ਸ੍ਰੀ ਅੰਦਰ ਅਫਸਰ ਰਣਜੀਤ ਸਿੰਘ ਸਰਕਾਰੀ ਲਗਿਆ ਸੀਰੀਅਸ ਸੈਕੰਡਰੀ ਸਕੂਲ ਰੇਲਵੇ ਮੰਡੀ ਗਰਲ ਗਾਇਡ ਅਗਵਾਈ ਕਰ ਰਹੇ ਨੇ ਪਲਟੂਨ ਕਮਾਂਡਰ ਚਾਨਾ ਉਹਨਾਂ ਤੋਂ ਬਾਅਦ ਕਟਮੀ ਟੁਕੜੀ ਸਰਕਾਰੀ ਸਕੂਲ ਖਾਸਪੁਰ ਹੀਰਾ ਸਾਊਥ ਅਗਵਾਈ ਕਰ ਰਹੇ ਨੇ ਪਲਟੂਨ ਕਮਾਂਡਰ ਨਿਤੇਸ਼ ਦਿਵਾੜੀ ਰੰਗੇ ਦੇ ਰੰਗਾਂ ਵਿੱਚ ਰੰਗੇ ਹੋਏ ਇੱਕ ਬਾਰੇ ਅਜੀਬ मुख मेहमान जी को बेनती है कि वो